ਇਹਨੇ ਘਰ ਸੱਦਿਆ, ਫੋਨ ਕਰਕੇ ਫੋਨ ਕਰਕੇ ਸੱਦਿਆ ਵਾ ਤੇ ਇਹਨਾਂ ਨੇ ਸਲਾਹ ਕਰਕੇ।
ਚੌਵੀ ਸਾਲ ਦਾ ਜਵਾਨ ਮੁੰਡਾ ਕੁਸ਼ਲ ਬੀਤੇ ਕਈ ਸਾਲਾਂ ਤੋਂ ਉਹ ਇੱਕ ਕੁੜੀ ਦੇ ਪਿਆਰ ਦੇ ਵਿੱਚ ਸੀ। ਕੋਟਲੀ ਪਿੰਡ ਦੀ ਉਹ ਰਹਿਣ ਵਾਲੀ ਸੀ। ਮੁੰਡਾ ਤੇ ਕੁੜੀ ਇੱਕ ਦੂਸਰੇ ਨੂੰ ਨਾ ਸਿਰਫ ਪਿਆਰ ਕਰਦੇ ਸੀ, ਸਗੋਂ ਇਸ ਪਿਆਰ ਨੂੰ ਇੱਕ ਚੰਗਾ ਨਾਮ ਵੀ ਦੇ ਕੇ ਵਿਆਹ ਕਰਵਾਉਣਾ ਚਾਹੁੰਦੇ ਸੀ। ਇਸ ਦੇ ਚਲਦੇ ਹੋਏ ਲੰਮੇ ਸਮੇਂ ਤੋਂ ਇਹ ਰਿਸ਼ਤਾ ਤਾਂ ਚੱਲ ਰਿਹਾ ਸੀ, ਪਰ ਕੁੜੀ ਦੀ ਹਿੰਮਤ ਨਹੀਂ ਪੈ ਰਹੀ ਸੀ ਕਿ ਉਹ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਇਸ ਵਿਆਹ ਦੀ ਗੱਲਬਾਤ ਕਰੇ। ਹੁਣ ਇਸ ਤੋਂ ਬਾਅਦ ਜਿਹੜਾ ਕੁਝ ਵੀ ਹੋਇਆ, ਉਹ ਬੇਹੱਦ ਹੀ ਹੈਰਾਨ ਕਰਦਾ ਮਾਮਲਾ ਹੈ, ਕਿਉਂਕਿ ਮੁੰਡੇ ਦੇ ਪਿਤਾ ਬਲਵਿੰਦਰ ਸਿੰਘ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਮੇਰਾ ਪੁੱਤ ਕੁਸ਼ਲ ਟਰੈਕਟਰ ਚਲਾਉਂਦਾ ਹੁੰਦਾ ਸੀ, ਡਰਾਈਵਰੀ ਕਰਦਾ ਸੀ ਉਹ ਟਰੈਕਟਰ ਦੀ, ਪਰ ਬੀਤੇ ਦਿਨੀ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਮੁੰਡਾ ਉਸ ਕੁੜੀ ਦੇ ਘਰ ਦੇ ਵਿੱਚ ਗਿਆ ਹੋਇਆ ਮਿਲਣ ਦੇ ਲਈ। ਕੋਟਲੀ ਪਿੰਡ ਤੋਂ ਹੀ ਦਰਅਸਲ ਇਸ ਮੁੰਡੇ ਨੂੰ ਫੋਨ ਆਉਂਦਾ ਹੈ, ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੀ ਕਿਹਾ ਜਾ ਰਿਹਾ ਹੈ ਕਿ ਇਸ ਨੂੰ ਬੁਲਾਇਆ ਗਿਆ ਸੀ। ਮੁੰਡਾ ਇਹ ਸੋਚ ਕੇ ਕੁੜੀ ਦੇ ਘਰ ਚਲਾ ਗਿਆ ਕਿ ਹੋ ਸਕਦਾ ਇਹਨਾਂ ਨੇ ਮੇਰੇ ਨਾਲ ਰਿਸ਼ਤੇ ਦੀ ਗੱਲ ਕਰਨੀ ਹੋਵੇ। ਹੁਣ ਮੁੰਡੇ ਨੂੰ ਚਾਅ ਚੜਿਆ ਸੀ ਕਿ ਸਾਡੇ ਵਿਆਹ ਦੀ ਗੱਲ ਹੋਣੀ ਹੈ, ਕੁੜੀ ਵੀ ਇਸ ਗੱਲ ਨੂੰ ਲੈ ਕੇ ਖੁਸ਼ ਨਜ਼ਰ ਆ ਰਹੀ ਸੀ, ਪਰ ਹਾਲਾਂਕਿ ਇਹ ਕਹਿਣਾ ਹਾਲੇ ਬਹੁਤ ਹੀ ਜਲਦਬਾਜ਼ੀ ਹੋਊਗੀ ਕਿ ਕੁੜੀ ਵੀ ਇਸ ਸਾਰੇ ਕਾਸੇ ਦੇ ਵਿੱਚ ਸ਼ਾਮਿਲ ਹੈ, ਕਿਉਂਕਿ ਘਰ ਬੁਲਾ ਕੇ ਇਸ ਮੁੰਡੇ ਨੂੰ ਮਾਰ ਦਿੱਤਾ ਗਿਆ। ਹੁਣ ਜਿਵੇਂ ਹੀ ਕੁਸ਼ਲ ਉਹਨਾਂ ਦੇ ਘਰ ਪਹੁੰਚਦਾ ਹੈ ਤਾਂ ਉਸ ਦੇ ਨਾਲ ਮਾਰ ਕਟਾਪਾ ਕੀਤਾ ਜਾਂਦਾ ਹੈ, ਉਸ ਨੂੰ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਗਿਆ ਤੇ ਅੱਧ ਮਰਿਆ ਹੋਇਆ ਇਹ ਮੁੰਡਾ ਕਿਸੇ ਤਰੀਕੇ ਦੇ ਨਾਲ ਆਪਣੇ ਪਿਤਾ ਨੂੰ ਫੋਨ ਕਰਨ ਦੇ ਵਿੱਚ, ਬਲਵਿੰਦਰ ਸਿੰਘ ਨੂੰ ਫੋਨ ਕਰਨ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ। ਆਪਣੇ ਪਿਤਾ ਨੂੰ ਦੱਸਦਾ ਹੈ ਕਿ ਮੇਰੀ ਇੱਥੇ ਇਹ ਹਾਲਤ ਕਰ ਦਿੱਤੀ ਗਈ ਹੈ, ਮੈਂ ਇਸ ਪ੍ਰੇਮਿਕਾ ਦੇ ਘਰ ਹਾਂ, ਕਿਉਂਕਿ ਪਿਛਲੇ ਸੱਤ ਸਾਲ ਤੋਂ ਉਹਨਾਂ ਦਾ ਰਿਲੇਸ਼ਨ ਸੀ, ਜਿਸ ਕਰਕੇ ਉਹ ਵਿਆਹ ਕਰਵਾਉਣਾ ਚਾਹੁੰਦਾ ਸੀ ਇਸ ਕੁੜੀ ਦੇ ਨਾਲ। ਪਰ ਜਦੋਂ ਪਿਤਾ ਇੱਥੇ ਪਹੁੰਚਦੇ ਨੇ, ਆਪਣੇ ਪੁੱਤ ਦੀ ਹਾਲਾਤ ਨੂੰ ਦੇਖਦੇ ਨੇ ਤੇ ਉਸ ਤੋਂ ਬਾਅਦ ਉਸ ਨੂੰ ਹਸਪਤਾਲ ਲੈ ਕੇ ਜਾਂਦੇ ਨੇ, ਤਾਂ ਉਸ ਦੇ ਦਰਮਿਆਨ ਹੀ ਪਤਾ ਲੱਗਦਾ ਹੈ ਕਿ ਅਗਲੇ ਦਿਨ ਮੁੰਡੇ ਨੇ ਦਮ ਤੋੜ ਦਿੱਤਾ ਹੈ। ਹੁਣ ਇਸ ਸਾਰੇ ਕਾਸੇ ਦੇ ਵਿੱਚ ਇਹ ਜਾਣਨਾ ਬੇਹੱਦ ਜ਼ਰੂਰੀ ਹੈ, ਕਿਉਂਕਿ ਮੁੰਡਾ ਜਿਸ ਕੁੜੀ ਦੇ ਭਰੋਸੇ ਤੇ ਉਹਨਾਂ ਦੇ ਘਰ ਦੇ ਵਿੱਚ ਗਿਆ ਸੀ, ਕਿ ਵਾਕਈ ਹੀ ਉਹ ਕੁੜੀ ਵੀ ਆਪਣੇ ਇਸ ਪ੍ਰੇਮੀ ਨੂੰ ਮਰਵਾਉਣ ਦੇ ਵਿੱਚ ਸ਼ਾਮਿਲ ਹੈ, ਜਾਂ ਫਿਰ ਉਹਨੂੰ ਵੀ ਨਹੀਂ ਪਤਾ ਸੀ ਕਿ ਰਿਸ਼ਤੇ ਦੀ ਗੱਲ ਕਰਨ ਦਾ ਕਹਿ ਕੇ ਇੱਥੇ ਮੁੰਡੇ ਦੇ ਨਾਲ ਕੁੱਟ ਕਟਾਪਾ ਕੀਤਾ ਜਾਣਾ ਤੇ ਉਸ ਦੀ ਜਾਨ ਲੈ ਲਈ ਜਾਣੀ ਹੈ। ਮੁੰਡਾ ਤੜਫ ਰਿਹਾ ਸੀ, ਜਿਹੜੇ ਉਹਦੇ ਹਾਲਾਤ ਬਣਾ ਦਿੱਤੇ ਗਏ ਸੀ ਉਸ ਨੂੰ ਮਾਰਨ ਤੋਂ ਬਾਅਦ, ਕੁੱਟ ਕਟਾਪਾ ਕਰਨ ਤੋਂ ਬਾਅਦ, ਪਰ ਉਸ ਨੂੰ ਇਲਾਜ ਦੇ ਲਈ ਵੀ ਘਰ ਤੋਂ ਬਾਹਰ ਨਹੀਂ ਜਾਣ ਦਿੱਤਾ। ਖੁਦ ਤਾਂ ਲੈ ਕੇ ਜਾਣਾ ਦੂਰ ਦੀ ਗੱਲ ਸੀ, ਪਰ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੋਟਲੀ ਪਿੰਡ ਦੇ ਵਿੱਚ ਇਹ ਸਾਰਾ ਕਾਂਡ ਕੀਤਾ ਗਿਆ ਹੈ। ਬੇਹੱਦ ਹੀ ਹੈਰਾਨ ਕਰਦਾ ਵੀ ਹੈ ਅਤੇ ਸ਼ਰਮਨਾਕ ਵੀ ਹੈ। ਹਾਲਾਂਕਿ ਬਹੁਤ ਸਾਰੇ ਲੋਕ ਕਹਿਣਗੇ ਕਿ ਕੁੜੀ ਦੇ ਨਾਲ ਉਹਦੇ ਸਬੰਧ ਸੀ ਤਾਂ ਇਹੋ ਜਿਹਾ ਕਰਨਾ ਸਹੀ ਹੈ, ਸੱਤ ਸਾਲ ਤੋਂ ਰਿਲੇਸ਼ਨ ਦੇ ਵਿੱਚ ਸੀ, ਪਰ ਮੁੰਡਾ ਸਿਰਫ ਇਸ ਕਰਕੇ ਉੱਥੇ ਗਿਆ ਸੀ ਕਿ ਮੈਂ ਇਸ ਦੇ ਨਾਲ ਵਿਆਹ ਕਰਵਾਉਣਾ ਹੈ। ਇੱਕ ਝਾਂਸਾ ਦੇ ਕੇ ਉਸ ਮੁੰਡੇ ਨੂੰ ਉੱਥੇ ਬੁਲਾਇਆ ਜਾਂਦਾ ਹੈ ਅਤੇ ਫਿਰ ਉਸ ਦੀ ਜਾਨ ਲੈ ਲਈ ਜਾਂਦੀ ਹੈ। ਪਠਾਨਕੋਟ ਦਾ ਇਹ ਸਾਰਾ ਮਾਮਲਾ ਹੈ, ਜਿਸ ਤੋਂ ਬਾਅਦ ਪਿਤਾ ਇਨਸਾਫ ਦੀ ਗੁਹਾਰ ਲਗਾ ਰਹੇ ਨੇ।
ਤੇ ਰਾਜਕੁਮਾਰ ਦੀ ਕੁੜੀ ਹੈ ਕੋਲੀਆਂ ਤੋਂ, ਸਾਕਸ਼ੀ ਉਹਦਾ ਨਾਮ ਆ, ਤੇ ਇਹਨੇ ਘਰ ਸੱਦਿਆ, ਫੋਨ ਕਰਕੇ ਫੋਨ ਕਰਕੇ ਸੱਦਿਆ ਵਾ ਤੇ ਇਹਨਾਂ ਨੇ ਸਲਾਹ ਕਰਕੇ ਤੇ ਮੁੰਡੇ ਨੂੰ ਮਾਰਿਆ ਵਾ। ਤੇ ਮਾਰਨ ਤੋਂ ਪਹਿਲੇ ਪੰਜ ਦਸ ਮਿੰਟ ਪਹਿਲੇ ਮੁੰਡੇ ਨਾਲ ਮੇਰੀ ਗੱਲ ਹੋਈ ਆ। ਫਿਰ ਮੁੰਡੇ ਨੇ ਮੈਨੂੰ ਫੋਨ ਕਰਕੇ ਕਿਹਾ ਵਾ, ਡੈਡੀ, ਮੈਨੂੰ ਉਹਨਾਂ ਨੇ ਅੰਦਰ ਡੱਕ ਲਿਆ ਵਾ ਤੇ ਤੂੰ ਆ। ਤੇ ਜਦ ਮੈਂ ਗਿਆ ਵਾਂ ਤੇ ਅੱਗੇ ਜਾਂਦੇ ਨੇ ਉਹਨਾਂ ਨੇ ਮੁੰਡੇ ਨੂੰ ਮਾਰ ਤੋਂ ਮੁਕੇ ਸੁੱਟ ਦਿੱਤਾ ਆ। ਤੇ ਇਹਨਾਂ ਸੱਤ ਸਾਲ ਦੀ ਕਮਾਈ ਖਾਧੀ ਆ। ਕੁੜੀ ਨੂੰ ਪੰਜੀ ਹਜ਼ਾਰ ਰੁਪਏ ਦਾ ਮੋਬਾਈਲ ਲਾ ਕੇ ਦਿੱਤੇ ਦਾ ਵਾ ਔਰ ਕੱਪੜਾ ਲੱਤਾ, ਪੈਸੇ ਵੀ ਖਰਚਾ ਜਾਂਦਾ ਰਿਹਾ ਆ। ਜੋ ਜਿਹਦੀ ਜਿੱਦਾਂ ਹੀ ਡਿਮਾਂਡ ਹੋਈ, ਉਦਾਂ ਦਾ ਖਰਚੇ ਕਰਦਾ ਰਿਹਾ। ਤੇ ਕੱਲ ਵੀ ਇਹ ਮੇਰੇ ਕੋਲ ਪੰਜੀ ਹਜ਼ਾਰ ਰੁਪਏ ਨਗਦ ਕੈਸ਼ ਲੈ ਕੇ ਗਿਆ ਵਾ।
ਤੇ ਕੀ ਚਾਹੁੰਦੇ ਕਿ ਹੁਣ ਪੁਲਿਸ ਕੋਲੋਂ?
ਸਾਨੂੰ ਇਹ ਅਸੀਂ ਇਨਸਾਫ ਚਾਹੁੰਦੇ ਜੀ। ਮੇਰਾ ਘੱਟ- ਘੱਟੋ ਘੱਟ ਸਜ਼ਾ ਇਹਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਆ। ਮੇਰਾ ਕੱਲਾ ਕੱਲਾ ਮੁੰਡਾ ਸੀ, ਮੈਂ ਤਾਂ ਉਜੜ ਗਿਆ ਵਾ।
ਕਿੰਨੇ ਸਾਲ ਦਾ ਬੱਚਾ ਸੀ?
ਚੌਵੀ ਸਾਲ ਦਾ ਬੱਚਾ- ਬੱਚਾ ਮੇਰਾ।
ਤੋਂ ਮੇਰਾ ਭਤੀਜਾ ਸੀ ਜਿਹੜਾ ਇਹਨਾਂ ਨੇ ਕੋਲੀਆਂ ਸੱਦ ਕੇ ਤੇ ਮਾਰਿਆ ਗਿਆ। ਇਹਨਾਂ ਨੇ ਉਹਦੀ ਸੱਤ ਸਾਲ ਦੀ ਕਮਾਈ ਵੀ ਖਾਧੀ। ਇਹਨਾਂ ਨੇ ਵੀਹ ਪੱਚੀ ਹਜ਼ਾਰ ਰੁਪਈਆ ਹੁਣ ਵੀ ਥੋੜਾ ਇੱਕ ਦੋ ਦਿਨਾਂ ਦੇ ਵਿੱਚ ਹੀ ਲੈ ਕੇ ਤੇ ਖਰਚਿਆ ਗਿਆ ਤੇ ਮੁੜ ਕੇ ਉਹਨਾਂ ਨੂੰ ਧੋਖੇ ਨਾਲ ਸੱਦ ਕੇ ਤੇ ਮੈਨੂੰ ਮਾਰ ਦਿੱਤਾ। ਹਾਂਜੀ।
ਤੇ ਕੀ ਚਾਹੁੰਦੇ ਹੋ ਤੁਸੀਂ ਪੁਲਿਸ?
ਹੁਣ ਅਸੀਂ ਇਹੋ ਚਾਹੁੰਦੇ ਵੀ ਉਹਨਾਂ ਨੂੰ ਘੱਟੋ ਘੱਟ ਵੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇਨਸਾਫ ਫੇਰ ਹੀ ਮਿਲਦਾ ਜੀ, ਜੇ ਕੋਈ ਕਾਰਵਾਈ ਸਹੀ ਚੱਲ ਕਰੇ ਤੇ।
ਤੇ ਮੁੰਡਾ ਕੀ ਕੰਮ ਕਰਦਾ ਸੀ?
ਮੁੰਡਾ ਟਰੈਕਟਰ ਚਲਾਉਂਦਾ ਜੀ, ਮਜ਼ਦੂਰੀ ਕਰਦਾ ਜੀ।
ਤੇ ਰਾਜਕੁਮਾਰ ਦੀ ਕੁੜੀ ਹੈ ਕੋਲੀਆਂ ਤੋਂ, ਸਾਕਸ਼ੀ ਉਹਦਾ ਨਾਮ ਆ, ਤੇ ਇਹਨੇ ਘਰ ਸੱਦਿਆ, ਫੋਨ ਕਰਕੇ ਫੋਨ ਕਰਕੇ ਸੱਦਿਆ ਵਾ ਤੇ ਇਹਨਾਂ ਨੇ ਸਲਾਹ ਕਰਕੇ ਤੇ ਮੁੰਡੇ ਨੂੰ ਮਾਰਿਆ ਵਾ। ਤੇ ਮਾਰਨ ਤੋਂ ਪਹਿਲੇ ਪੰਜ ਦਸ ਮਿੰਟ ਪਹਿਲੇ ਮੁੰਡੇ ਨਾਲ ਮੇਰੀ ਗੱਲ ਹੋਈ ਆ। ਫਿਰ ਮੁੰਡੇ ਨੇ ਮੈਨੂੰ ਫੋਨ ਕਰਕੇ ਕਿਹਾ ਵਾ, ਡੈਡੀ, ਮੈਨੂੰ ਉਹਨਾਂ ਨੇ ਅੰਦਰ ਡੱਕ ਲਿਆ ਵਾ ਤੇ ਤੂੰ ਆ। ਤੇ ਜਦ ਮੈਂ ਗਿਆ ਵਾਂ ਤੇ ਅੱਗੇ ਜਾਂਦੇ ਨੇ ਉਹਨਾਂ ਨੇ ਮੁੰਡੇ ਨੂੰ ਮਾਰ ਤੋਂ ਮੁਕੇ ਸੁੱਟ ਦਿੱਤਾ ਆ। ਤੇ ਇਹਨਾਂ ਸੱਤ ਸਾਲ ਦੀ ਕਮਾਈ ਖਾਧੀ ਆ। ਕੁੜੀ ਨੂੰ ਪੰਜੀ ਹਜ਼ਾਰ ਰੁਪਏ ਦਾ ਮੋਬਾਈਲ ਲਾ ਕੇ ਦਿੱਤੇ ਦਾ ਵਾ ਔਰ ਕੱਪੜਾ ਲੱਤਾ, ਪੈਸੇ ਵੀ ਖਰਚਾ ਜਾਂਦਾ ਰਿਹਾ ਆ। ਜੋ ਜਿਹਦੀ ਜਿੱਦਾਂ ਹੀ ਡਿਮਾਂਡ ਹੋਈ, ਉਦਾਂ ਦਾ ਖਰਚੇ ਕਰਦਾ ਰਿਹਾ। ਤੇ ਕੱਲ ਵੀ ਇਹ ਮੇਰੇ ਕੋਲ ਪੰਜੀ ਹਜ਼ਾਰ ਰੁਪਏ ਨਗਦ ਕੈਸ਼ ਲੈ ਕੇ ਗਿਆ ਵਾ।
ਤੇ ਕੀ ਚਾਹੁੰਦੇ ਕਿ ਹੁਣ ਪੁਲਿਸ ਕੋਲੋਂ?
ਸਾਨੂੰ ਇਹ ਅਸੀਂ ਇਨਸਾਫ ਚਾਹੁੰਦੇ ਜੀ। ਮੇਰਾ ਘੱਟ- ਘੱਟੋ ਘੱਟ ਸਜ਼ਾ ਇਹਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਆ। ਮੇਰਾ ਕੱਲਾ ਕੱਲਾ ਮੁੰਡਾ ਸੀ, ਮੈਂ ਤਾਂ ਉਜੜ ਗਿਆ ਵਾ।
ਕਿੰਨੇ ਸਾਲ ਦਾ ਬੱਚਾ ਸੀ?
ਚੌਵੀ ਸਾਲ ਦਾ ਬੱਚਾ- ਬੱਚਾ ਮੇਰਾ।
ਤੋਂ ਮੇਰਾ ਭਤੀਜਾ ਸੀ ਜਿਹੜਾ ਇਹਨਾਂ ਨੇ ਕੋਲੀਆਂ ਸੱਦ ਕੇ ਤੇ ਮਾਰਿਆ ਗਿਆ। ਇਹਨਾਂ ਨੇ ਉਹਦੀ ਸੱਤ ਸਾਲ ਦੀ ਕਮਾਈ ਵੀ ਖਾਧੀ। ਇਹਨਾਂ ਨੇ ਵੀਹ ਪੱਚੀ ਹਜ਼ਾਰ ਰੁਪਈਆ ਹੁਣ ਵੀ ਥੋੜਾ ਇੱਕ ਦੋ ਦਿਨਾਂ ਦੇ ਵਿੱਚ ਹੀ ਲੈ ਕੇ ਤੇ ਖਰਚਿਆ ਗਿਆ ਤੇ ਮੁੜ ਕੇ ਉਹਨਾਂ ਨੂੰ ਧੋਖੇ ਨਾਲ ਸੱਦ ਕੇ ਤੇ ਮੈਨੂੰ ਮਾਰ ਦਿੱਤਾ। ਹਾਂਜੀ।
ਤੇ ਕੀ ਚਾਹੁੰਦੇ ਹੋ ਤੁਸੀਂ ਪੁਲਿਸ?
ਹੁਣ ਅਸੀਂ ਇਹੋ ਚਾਹੁੰਦੇ ਵੀ ਉਹਨਾਂ ਨੂੰ ਘੱਟੋ ਘੱਟ ਵੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇਨਸਾਫ ਫੇਰ ਹੀ ਮਿਲਦਾ ਜੀ, ਜੇ ਕੋਈ ਕਾਰਵਾਈ ਸਹੀ ਚੱਲ ਕਰੇ ਤੇ।
ਤੇ ਮੁੰਡਾ ਕੀ ਕੰਮ ਕਰਦਾ ਸੀਗਾ?
ਮੁੰਡਾ ਟਰੈਕਟਰ ਚਲਾਉਂਦਾ ਜੀ, ਮਜ਼ਦੂਰੀ ਕਰਦਾ ਜੀ।